ਹਾਂਜੀ, ਸਵਾਗਤ ਹੈ ਸਾਰੇ ਆਪਣੇ ਡੇਅਰੀ ਫਾਰਮਰ ਵੀਰਾਂ ਦਾ, ਜੋ ਵੀ ਵੀਰ ਆਪਣੇ ਨਾਲ ਜੁੜੇ ਨੇ ਜਾਂ ਪਹਿਲਾਂ ਦੇਖਦੇ ਨੇ ਆਪਣਾ YouTube channel ਜਾਂ Facebook page. ਅੱਜ ਮੈਂ ਖੜਾ ਸੀ ਵੀਰ ਕੋਲੇ ਅੰਮ੍ਰਿਤਸਰ ਸਾਈਡ ਤੇ ਆਪਾਂ ਵੀਰ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਇਹਨਾਂ ਦਾ ਐਡਰੈਸ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਜੀ ਆਪਣਾ ਨਾਮ ਦੱਸਿਓ ਜੀ, ਆਪਣਾ ਪਿੰਡ ਦਾ ਨਾਮ ਦੱਸਿਓ, ਕਿਹੜੀ ਤਹਿਸੀਲ ਆ, ਕਿੱਥੇ ਪੈਂਦਾ?
ਮੇਰਾ ਨਾਮ ਵੀ ਕਿਰਪ੍ਰੀਤ ਸਿੰਘ ਤੇ ਜ਼ਿਲ੍ਹਾ ਸਾਡਾ ਅੰਮ੍ਰਿਤਸਰ ਆ, ਤਹਿਸੀਲ ਸਾਡੀ ਅੰਮ੍ਰਿਤਸਰ ਆ, ਪਿੰਡ ਸਾਡਾ ਹੈਗਾ ਚਗਾਂ ਰੂਪ ਵਾਲੇ, ਇੱਕ ਅੰਮ੍ਰਿਤਸਰ ਤੋਂ ਜਿਹੜਾ ਬਟਾਲੇ ਰੋਡ ਨਹੀਂ ਜਾਂਦਾ, ਪਠਾਨਕੋਟ ਰੋਡ ਤੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਠੀਕ ਹੈ। ਆਪਾਂ ਇਹਨਾਂ ਵੀਰਾਂ ਦਾ ਫਾਰਮ ਆਡਿਟ ਕਰਨ ਆਏ ਸੀ। ਬਹੁਤ ਸਾਰੇ ਫਾਰਮਰ ਵੀਰ ਸਾਨੂੰ ਪੁੱਛਦੇ ਰਹਿੰਦੇ ਆ ਵੀ ਫਾਰਮ ਆਡਿਟ ਦਾ ਮਤਲਬ ਕੀ ਆ, ਤੁਸੀਂ ਕੀ ਕਰਦੇ ਹੋ? ਤੇ ਤੁਹਾਨੂੰ ਵੀਰੇ ਕੁਝ ਸਮਝ ਲੱਗੀ ਵੀ ਕਿਸ ਤਰ੍ਹਾਂ ਦੇ ਆਪਾਂ ਤੁਹਾਨੂੰ ਗੱਲਾਂ ਦੱਸੀਆਂ ਜਾਂ ਆਪਾਂ ਪਸ਼ੂਆਂ ਦੇ ਤੁਹਾਡੇ ਜੋ ਕੰਪਲਿਕੇਸ਼ਨ ਸੀਗੀਆਂ ਉਹਨਾਂ ਦਾ ਤੁਹਾਨੂੰ ਦੱਸਿਆ ਵੀ ਇਸ ਤਰ੍ਹਾਂ ਇਹਨਾਂ ਦਾ ਹੱਲ ਹੋ ਸਕਦਾ, ਆਹ ਕਾਰਨ ਹੈਗੇ। ਤੁਹਾਨੂੰ ਸਮਝ ਲੱਗੀ ਗੱਲ ਵੀ ਹਾਂ ਫਰਕ ਹੈ?
ਹਾਂ ਜੀ ਡਾਕਟਰ ਸਾਹਿਬ, ਪਤਾ ਤਾਂ ਚਲੋ ਲੱਗਾ ਜੀ, ਜਿਹੜੀਆਂ ਕਮੀਆਂ ਪਿੱਛੇ ਤੁਸੀਂ ਦੱਸੀ ਨਾ, ਉੱਲੀ ਬਾਰੇ ਤੇ ਤੂੜੀ ਬਾਰੇ ਤੁਸੀਂ ਦੱਸਿਆ ਵੀ ਇਹ ਤੋਂ ਭਿੱਜੀ ਤੂੜੀ ਭਾਵੇਂ ਥੋੜ੍ਹੀ ਵੀ ਹੋਵੇ, ਬਲੈਕ ਹੋਵੇ ਤਾਂ ਵੀ ਨਹੀਂ ਪਾਉਣੀ, ਨੁਕਸਾਨ ਕਰਦੀ ਡੰਗਰ ਦਾ।
ਹਾਂ ਹਾਂਜੀ ਹਾਂਜੀ ਹਾਂਜੀ, ਤੂੜੀ ਵਾਲਾ ਪੁਆਇੰਟ ਵੀਰ ਨੇ ਕੈਚ ਕਰਿਆ, ਬਹੁਤ ਵਧੀਆ ਗੱਲ ਆ। ਇਸ ਤਰ੍ਹਾਂ ਦੇ ਬਹੁਤ ਸਾਰੇ ਪੁਆਇੰਟ ਨੇ, ਮੈਂ ਤੁਹਾਨੂੰ ਦਿਖਾ ਦਿੰਦਾ। ਪਿੱਛੇ ਵੀਰ ਦਾ ਸ਼ੈੱਡ ਹੈ ਜੋ ਪਹਿਲਾਂ ਤਾਂ ਇਸ ਦੀ ਹਾਈਟ ਹੈ ਉਹ ਜੇ ਆਪਾਂ ਸਮਝਦੇ ਹਾਂ ਡੇਅਰੀ ਸਿਫਾਰਸ਼ਾਂ ਨੇ ਜੋ ਉਸ ਦੇ ਮੁਕਾਬਲੇ ਕਾਫੀ ਘੱਟ ਹੈ, ਤਾਂ ਉਹ ਪਸ਼ੂ ਨੂੰ ਜ਼ਿਆਦਾ ਜਿਹੜਾ THI ਜ਼ਿਆਦਾ ਰਹਿੰਦਾ ਗਾ ਸ਼ੈੱਡ ਦਾ, ਗਰਮੀ ਜ਼ਿਆਦਾ ਹੈ, ਗਰਮੀ ਦਾ ਲੋਡ ਜ਼ਿਆਦਾ ਰਹਿੰਦਾ, ਅਤੇ ਉਹ ਤਾਂ ਕਰਕੇ ਵੀ ਇੱਕ ਇੱਥੇ ਵੀਕ ਪੁਆਇੰਟ ਹੈ ਇਹ। ਫਿਰ ਇਹਦੇ ਵਿੱਚ ਧੁੱਪ ਵੀ ਜ਼ਿਆਦਾ ਪੈਂਦੀ ਹੈ, ਇਹ ਵੀਕ ਪੁਆਇੰਟ ਹੈ, ਇਹਦੇ ਨਾਲ ਵੀ THI ਜ਼ਿਆਦਾ ਰਹਿਣਾ, ਮਤਲਬ ਗਰਮੀ ਜ਼ਿਆਦਾ ਫੀਲ ਕਰਦਾ ਪਸ਼ੂ, ਉਹਦੇ ਨਾਲ ਵੀ। ਫਿਰ ਦੂਸਰਾ ਵੀਕ ਪੁਆਇੰਟ ਸੀ ਵੀਰ ਦੇ ਬੱਚਿਆਂ ਬਾਰੇ ਗੱਲ ਕਰੀ, ਇਹਨਾਂ ਨੇ ਪਹਿਲਾਂ ਦੁੱਧ ਹੈ ਜੋ ਉਹ ਬੱਠਲ 'ਚ ਜਾਂ ਬਾਲਟੀ 'ਚ ਪਿਆਉਂਦੇ ਰਹੇ ਨੇ ਇਸ ਤਰ੍ਹਾਂ ਹੀ।
ਆ ਬਾਲਟੀ 'ਚ ਪਿਆਉਂਦੇ ਰਹੇ ਪਹਿਲਾਂ ਇਹ।
ਹਾਂ, ਇਹ ਕਦੇ ਵੀ ਆਪਾਂ ਬੱਚੇ ਨੂੰ ਦੁੱਧ ਇਸ ਤਰ੍ਹਾਂ ਨਹੀਂ ਪਿਆਉਣਾ ਹੁੰਦਾ। ਬੱਚੇ ਨੂੰ ਦੁੱਧ ਆਪਾਂ ਬੋਤਲ ਨਾਲ ਜਾਂ ਚੁੰਘਣੀ ਨਾਲ ਦੇਣਾ, ਉੱਪਰ ਨੂੰ ਮੂੰਹ ਚੱਕ ਕੇ ਜਿਸ ਤਰ੍ਹਾਂ ਉਹ ਚੁੰਘਦਾ ਹੈਗਾ, ਮਾਂ ਦਾ ਦੁੱਧ ਚੁੰਘਦਾ, ਉਸ ਤਰ੍ਹਾਂ ਪਿਆਉਣਾ ਹੁੰਦਾ। ਇਹ ਵੀ ਇਹਨਾਂ ਦਾ ਵੀਕ ਪੁਆਇੰਟ ਸੀ। ਉਸ ਨਾਲ ਉਸ ਦੀ ਗਰੋਥ ਰੁਕ ਜਾਂਦੀ ਆ, ਜਿਸ ਲੈਵਲ ਤੇ ਉਹਨੇ ਜਾਣਾ ਸੀ ਉਸ ਲੈਵਲ ਤੱਕ ਨਹੀਂ ਜਾਂਦਾ। ਬਾਕੀ ਵੀਰ ਨੇ ਕਿੰਨਾ ਟਾਈਮ ਦੁੱਧ ਪਿਆਇਆ ਤੁਸੀਂ ਇਹਨਾਂ ਨੂੰ?
ਇਹ ਦੁੱਧ ਨਾਲ ਪੂਰਾ 3 ਮਹੀਨੇ ਪਿਆ, 6 ਕਿਲੋ ਦੁੱਧ ਇੱਕ ਬੱਚੇ ਨੂੰ ਹੀ ਪਿਆ।
ਤਿੰਨ। ਹਾਂ, ਇੱਥੇ ਵੀ ਗਲਤੀ ਹੈ। ਦੇਖੋ, ਕਦੇ ਵੀ ਦੁੱਧ ਇੰਨਾ ਲੰਬਾ ਟਾਈਮ ਪਿਆਉਣ ਦੀ ਲੋੜ ਨਹੀਂ ਹੁੰਦੀ। ਜਿਸ ਤਰ੍ਹਾਂ ਮੈਪਰੀ ਡੇਅਰੀ ਸੋਲਿਊਸ਼ਨ ਐਡਵਾਈਜ਼ ਕਰਦੀ ਹੈ ਵੀ ਆਪਾਂ ਜੇ ਆਪਣਾ ਬੱਚਾ ਕਾਫ ਹੈ ਜੋ 1.5 ਮਹੀਨੇ ਦਾ ਹੋ ਗਿਆ, 42 ਤੋਂ 45 ਦਿਨ ਦਾ ਹੋ ਗਿਆ, 900 ਗ੍ਰਾਮ ਫੀਡ ਖਾਣ ਲੱਗ ਗਿਆ ਮੈਪਲੀ ਦੀ ਜੋ ਕਾਫ ਸਟਾਰਟਰ ਹੈ, ਤਾਂ ਆਪਾਂ ਦੁੱਧ ਬਿਲਕੁਲ ਬੰਦ ਕਰ ਸਕਦੇ ਹਾਂ। ਲੋੜ ਤੋਂ ਜ਼ਿਆਦਾ ਲੰਬਾ ਟਾਈਮ ਦੁੱਧ ਪਿਆਵਾਂਗੇ ਤਾਂ ਜੋ ਅਨਸੈਚੂਰੇਟਡ ਫੈਟ ਆ ਗਈ ਦੁੱਧ ਵਿੱਚ, ਉਸ ਦੀਆਂ ਨਾੜਾਂ ਵਿੱਚ ਜਮ੍ਹਾਂ ਹੋਣੀ ਆ, ਉਹਨੇ ਵੱਡੀ ਹੋ ਕੇ ਕਦੇ ਵੀ ਪੀਕ ਉੱਪਰ ਨਹੀਂ ਜਾਣਾ। ਔਰ ਜੇ ਆਪਾਂ ਬੱਠਲ ਜਾਂ ਬਾਲਟੀ 'ਚ ਦੁੱਧ ਧਰਦੇ ਰਹੇ ਹਾਂ, ਉਹਦੇ ਜੋ ਦੁੱਧ ਹੈ ਉਸ ਦਾ ਰੂਮਨ ਵਿੱਚ ਹੀ ਰੁਕੀ ਜਾਂਦਾ, ਤਾਂ ਚੌਥੇ ਪੇਟ ਵਿੱਚ ਨਹੀਂ ਜਾਂਦਾ। ਉਸ ਨਾਲ ਕੀ ਹੈ, ਜਦੋਂ ਉਹ ਦੁੱਧ ਜ਼ਿਆਦਾ ਪੀਂਦਾ, ਬੱਠਲ ਬਾਲਟੀ 'ਚ ਭੱਜ ਕੇ ਪੈਂਦਾ, ਫਿਰ ਉਹ ਪਾਣੀ ਵੀ ਉਸ ਤਰ੍ਹਾਂ ਹੀ ਭੱਜ ਕੇ ਪੀਂਦਾ ਪਸ਼ੂ। ਬੱਚਾ ਇਸ ਤਰ੍ਹਾਂ ਹੋਇਆ ਤੁਹਾਡੇ ਨਾਲ। ਫਿਰ ਉਹ ਕੀ ਹੁੰਦਾ ਹੈਗਾ, ਜਦੋਂ ਜ਼ਿਆਦਾ ਪਾਣੀ ਪੀਂਦਾ ਹੈਗਾ ਤਾਂ ਉਹ ਜੋ ਜ਼ਿਆਦਾ ਪੇਟ ਫੁੱਲ ਜਾਂਦਾ ਹੈਗਾ ਰੂਮਨ, ਉਹ ਫਿਰ ਕਿਡਨੀ 'ਤੇ ਪ੍ਰੈਸ਼ਰ ਪਾਉਂਦਾ ਹੈਗਾ। ਜ਼ਿਆਦਾ ਪਾਣੀ ਉਹ ਦੁੱਧ ਦੇ ਹਿਸਾਬ ਨਾਲ ਹੀ ਪੀ ਜਾਂਦਾ ਹੈਗਾ, ਉਵੇਂ ਗਿੱਝਾ ਹੁੰਦਾ, ਫਿਰ ਉਹ ਖੂਨ ਮੂਤਨ ਦੀ ਸਮੱਸਿਆ ਆਉਂਦੀ ਹੈ ਬੱਚਿਆਂ 'ਚ, ਆਮ ਹੀ ਹੈ ਜੋ ਦੇਖਣ 'ਚ ਕਹਿੰਦੇ ਵੀ ਬਾਅਦ ਜ਼ਿਆਦਾ ਪਾਣੀ ਪੀ ਕੇ ਖੂਨ ਮੂਤ ਜਾਂਦਾ। ਉਹ ਗਲਤੀ ਹੁੰਦੀ ਹੈ ਸਿਰਫ ਉਹ ਦੁੱਧ ਗਲਤ ਤਰੀਕੇ ਨਾਲ ਪਿਆਉਣ ਦੀ। ਔਰ ਹੋਰ ਇਹਨਾਂ ਦਾ ਵੀਕ ਪੁਆਇੰਟ ਸੀ ਵੀਰ ਦਾ, ਜੋ ਇਹਨਾਂ ਦੀਆਂ ਗਾਵਾਂ ਨੇ ਦੁੱਧ ਵਾਲੀਆਂ, ਜ਼ਿਆਦਾ ਦੁੱਧ ਵਾਲੀਆਂ ਗਾਵਾਂ ਨੇ, ਉਹਨਾਂ ਨੂੰ ਜੇ ਆਪਾਂ ਕਹਿੰਦੇ ਵੀ 24 ਘੰਟੇ ਉਹਨਾਂ ਨੂੰ ਫੀਡ, ਫੋਡਰ ਔਰ ਆਪਣਾ ਪਾਣੀ ਦੀ ਜੋ ਸਪਲਾਈ ਹੈ 24 ਘੰਟੇ ਚਾਹੀਦੀ ਹੈ, ਤੇ ਉਹ ਵੀ ਇੱਥੇ ਇਹਨਾਂ ਦਾ ਵੀਰ ਦਾ ਕਾਫੀ ਵੀਕ ਪੁਆਇੰਟ ਰਿਹਾ ਹੈਗਾ। ਉਹਦੇ ਵਿੱਚ ਆਪਾਂ ਜੇ ਦੇਖੀਏ, ਜਿਹੜਾ ਜ਼ਿਆਦਾ ਦੁੱਧ ਵਾਲੀ ਗਾਂ, ਇੱਕ HF ਗਾਂ, ਉਸਨੇ ਜੇ ਆਪਾਂ ਕਾਮਯਾਬ ਕਰਨੀ ਚਾਹੁੰਦੇ ਹਾਂ 25-30 ਲੀਟਰ ਵਾਲੀ ਗਾਂ, ਤਾਂ ਆਪਾਂ ਉਸ ਨੂੰ ਫੀਡ, ਪੱਠੇ, ਹਰਾ ਚਾਰਾ ਜਾਂ ਸਾਈਲੇਜ ਔਰ ਪਾਣੀ 24 ਘੰਟੇ ਅਵੇਲੇਬਲ ਰੱਖਣਾ ਔਰ ਖੁੱਲੀ ਰੱਖਣਾ। ਖੁੱਲੀ ਰੱਖ ਕੇ ਹੀ ਕਾਮਯਾਬ ਕਰ ਸਕਦੇ ਹਾਂ। ਜੇ ਆਪਾਂ ਖੁੱਲੀ ਰੱਖਾਂਗੇ, ਤੁਸੀਂ ਦੇਖੋਗੇ ਇੱਕ ਪੂਰੇ 24 ਘੰਟੇ 'ਚ ਉਸਨੇ 13 ਵਾਰ ਖਾਣ ਲਈ ਉੱਠਣਾ, 20 ਮਿੰਟ ਖਾਣਾ ਪੱਠੇ, ਫਿਰ ਉਹਨੇ ਗਾਲਾ ਕਰਨਾ, ਫਿਰ ਉਹ ਹਜਮ ਕਰਕੇ ਫਿਰ ਉਹਨੇ ਪੱਠੇ ਖਾਣੇ ਆ। ਇਸ ਤਰ੍ਹਾਂ ਹੁੰਦਾ ਗਾ। ਮੈਂ ਥੋੜੀ ਇੱਥੇ ਗਲਤੀ ਕਰਕੇ ਵੀਰ ਮੇਰੇ ਨਾਲ ਜਗਦੀਪ ਨੇ ਆਪਣੇ ਰਾਇਸਰ ਤੋਂ, ਮੈਫਲੀ ਡੇਅਰੀ ਸੋਲੂਸ਼ਨ ਦੇ, ਤੇ ਥੋੜਾ ਮੈਂ ਇੰਟਰੋਡਿਊਸ ਕਰਾਉਣਾ ਭੁੱਲ ਗਿਆ। ਬਾਕੀ ਸਾਰੇ ਵੀਰ ਜਾਣਦੇ ਨੇ, ਇੰਟਰੋਡਿਊਸ ਕਰਾਉਣ ਦੀ ਲੋੜ ਨਹੀਂ ਹੈ। ਤੇ ਅਸੀਂ ਦੋਨੇ ਫਾਰਮ ਆਡਿਟ ਕਰਨ ਆਏ ਸੀ ਇੱਥੇ। ਵੀਰ ਮਨਪ੍ਰੀਤ ਜੀ ਨੇ ਮੇਰੇ ਨਾਲ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਸਾਨੂੰ ਇੱਧਰ ਬੁਲਾਇਆ। ਹਾਂਜੀ ਵੀਰ, ਇਹ ਵੀ ਇੱਥੇ ਆਪਣੇ ਮੈਪਲੀ ਡੇਅਰੀ ਸੋਲੂਸ਼ਨ ਹੇਠ ਕੰਮ ਕਰਦੇ ਨੇ। ਬਾਕੀ ਇਹਨਾਂ ਕੋਲ ਫੀਡ ਵੀ ਅਵੇਲੇਬਲ ਹੈ, ਆਪਾਂ ਉਹ ਵੀ ਗੱਲ ਕਰਦੇ ਹਾਂ ਵੀਰ ਨਾਲ। ਫਿਰ ਇਹਨਾਂ ਦਾ ਹੋਰ ਵੀਕ ਪੁਆਇੰਟ ਸੀਗਾ ਆਪਣੇ। ਹਾਂਜੀ ਜਗਦੀਪ ਜੀ।
ਇਹਨਾਂ ਦੇ ਐਨੀਮਲ ਐਸਿਡੋਸਿਸ ਚੱਲ ਰਹੇ ਨੇ, ਜਿਹੜੀ ਕਿ ਇਹਨਾਂ ਦੀ ਰਿਊਮਨ ਦੀ ਪੀਐਚ ਡਾਊਨ ਜਾ ਰਹੀ ਹੈ, ਜਿਹਦੇ ਕਰਕੇ ਇਹਨਾਂ ਦੀ ਜਿਹੜੀ ਫੈਟ ਐਸਐਨਐਫ, ਬ੍ਰਦਰ, ਕਿੰਨੀ ਆ ਰਹੀ ਹੈ ਇਸ ਟਾਈਮ ਫੈਟ
ਹਾਂਜੀ।
ਇਹ 3.5 ਆਉਂਦੀ, 3.8 ਆਉਂਦੀ, 3।
ਐਸਐਨਐਫ ਤੁਹਾਡੇ? ਤੁਸੀਂ ਇੱਕ ਚੀਜ਼ ਇੱਥੇ ਆਪਾਂ ਨੋਟ ਕੀਤੀ ਹੈ, ਇਹਨਾਂ ਦੇ ਜਾਨਵਰ ਲਗਭਗ ਤੋਕੜ ਕਹਿ ਸਕਦੇ ਆ ਇਹਨਾਂ ਨੂੰ, ਕਿਉਂਕਿ 4-4 5-5 ਮਹੀਨੇ ਹੋ ਗਏ ਸੂਇਆਂ ਨੂੰ ਤੇ ਕੁਝ ਜਾਨਵਰ ਇਹਨਾਂ ਦੇ ਪ੍ਰੈਗਨੈਂਟ ਵੀ ਹੈਗੇ ਨੇ।
ਹਾਂਜੀ।
ਉਸ ਹਿਸਾਬ ਨਾਲ ਇਹਨਾਂ ਦੀ ਫੈਟ ਬਹੁਤ ਜ਼ਿਆਦਾ ਘੱਟ ਆ ਰਹੀ ਹੈ, ਕਿਉਂਕਿ ਵਿੱਚ ਜਰਸੀਆਂ ਵੀ ਹੈਗੀਆਂ ਕ੍ਰਾਸ, ਤੇ ਉਹਦਾ ਮੇਨ ਫੈਟ ਘਟਣ ਦਾ ਜਿਹੜਾ ਕਾਰਨ ਆ ਉਹ ਹੈਗਾ ਐਸਿਡੋਸਿਸ, ਜਿਹਦੇ ਕਰਕੇ ਫੈਟ ਐਸਐਨਐਫ ਪੂਰੀ ਨਹੀਂ ਬਣ ਰਹੀ, ਕਿਉਂਕਿ ਰਿਊਮਨ ਦੇ ਵਿੱਚ ਜਿਹੜੀ ਅਬਜ਼ਰਵੇਸ਼ਨ ਆ ਫੀਡ ਦੀ ਜਾਂ ਫੋਡਰ ਦੀ, ਉਹ ਪੂਰੀ ਨਹੀਂ ਹੋ ਰਹੀ।
ਹਾਂ, ਜਿਹੜੇ ਐਸਿਡੋਸਿਸ ਦਾ ਕਾਰਨ ਆ ਦੱਸੋ ਇਹਨਾਂ ਦਾ। ਪਾਣੀ ਦੇ ਟੈਸਟ ਵੀ ਆਪਣੇ ਬਹੁਤ ਵਧੀਆ ਆਏ ਨੇ।
ਹਾਂ, ਪਾਣੀ ਬਿਲਕੁਲ ਸਟੇਬਲ ਆ, ਪੀਐਚ ਵਗੈਰਾ ਪਾਣੀ ਦੀ ਬਿਲਕੁਲ ਨਾਰਮਲ ਆ, ਅਲਕਲਾਈਨ ਆ ਪਾਣੀ।
ਅਲਕਲਾਈਨ ਪਾਣੀ ਇਹਨਾਂ ਦਾ,
ਤੇ ਉਹ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਇਹਨਾਂ ਦੀ ਜਿਹੜੀ ਮੇਨ ਪ੍ਰੋਬਲਮ ਹੈਗੀ ਆ ਉਹ ਹੈਗੀ ਆ ਨਿਊਟ੍ਰੀਸ਼ਨ ਦੇ ਵਿੱਚ, ਫੀਡ ਦੇ ਵਿੱਚ ਪ੍ਰੋਬਲਮ ਆ ਰਹੀ ਆ, ਜਿਹਦੇ ਕਰਕੇ ਇਹਨਾਂ ਦੇ ਜਾਨਵਰ ਐਸਿਡੋਸਿਸ ਚੱਲ ਰਹੇ ਆ।
ਫੀਡ ਦੀ ਪ੍ਰੋਬਲਮ।
ਬ੍ਰਦਰ, ਹੁਣ ਤਾਈਂ ਜਿੰਨੇ ਤੁਸੀਂ ਕੋਈ ਫੀਡ ਵਗੈਰਾ ਵਰਤੀ ਆ, ਕੋਈ ਤੁਹਾਡੇ ਕੋਲ ਫੀਡ ਵਾਲਾ ਆਇਆ ਹੋਵੇ, ਉਹਨਾਂ ਨੇ ਕੋਈ ਇਦਾਂ ਦੇ ਤੁਹਾਨੂੰ ਪੁਆਇੰਟ ਦੱਸੇ ਹੋਣ ਵੀ ਆਹ ਆਹ ਕਰਕੇ ਪ੍ਰੋਬਲਮ ਆ ਰਹੀਆਂ ਨੇ?
ਇੱਕ ਦੋ ਵਾਰੀ ਇੱਕ ਫੀਡ ਵਾਲਾ ਆਇਆ, ਉਹਨੇ ਆਮ ਨੋਰਮਲ ਡੰਗਰ ਵੇਖਣਾ ਵੀ ਬੋਡੀ ਸਕੋਰ ਠੀਕ ਹੈ, ਸ਼ਨੀ ਕਰਨ ਰਿਹਾ ਵੀ ਹਾਂ ਡੰਗਰ ਠੀਕ ਹੈ, ਬਸ ਇੰਨਾ ਵੇਖ ਕੇ ਚੱਲ ਗਿਆ।
ਕੋਈ ਗੋਹਾ ਵਗੈਰਾ ਟੈਸਟ ਕਰਿਆ ਸੀ ਤੁਹਾਡਾ ਜੀ?
ਬਾਕੀ ਨਾ ਕੁਛ ਨਹੀਂ ਕਰਿਆ ਉਹਨਾਂ ਨੇ।
ਤੇ ਜਿਹੜੇ ਹੁਣ ਆਪਾਂ ਤੁਹਾਡੇ ਟੈਸਟ ਵਗੈਰਾ ਕਰੇ ਨੇ, ਤੁਸੀਂ ਉਹ ਤੋਂ ਸੈਟੀਸਫਾਈ ਹੋ ਵੀ ਇਦਾਂ ਦਾ ਕੁਝ ਨਹੀਂ ਹੋਇਆ ਫਾਰਮ ਤੇ ਪਹਿਲਾਂ?
ਨਹੀਂ, ਉਹ ਜਿਹੜਾ ਜਿੰਨੀ ਅਜੇ ਤੱਕ ਮੈਂ ਫੀਡਬੈਕ ਕੋਈ ਵੀ ਫੀਡ ਵਾਲੇ ਨਾਲ ਕਿੱਦਾਂ ਟੈਸਟ ਕਿਸੇ ਨੇ ਨਹੀਂ ਕੀਤੇ ਆਗੇ।
ਠੀਕ ਹੈ ਜੀ। ਤੁਹਾਨੂੰ ਲੱਗ ਰਿਹਾ ਵੀ ਜੇ ਸਾਡੇ ਨਾਲ ਤੁਸੀਂ ਲੰਮੇ ਟਾਈਮ ਤੋਂ?
ਵਿਜ਼ਿਟ ਵੀ ਕਰਨ ਆਏ, ਬਸ ਇੱਕ ਦੋ ਵਾਰੀ ਆਏ ਆ, ਕੋਈ ਖਾਸ ਆਏ ਨਹੀਂ।
ਠੀਕ ਹੈ।
ਠੀਕ ਹੈ ਜੀ। ਮੇਨ ਅੱਜ ਅਸੀਂ ਤੁਹਾਨੂੰ ਫੀਡ ਵੇਚਣ ਨਹੀਂ ਆਏ ਸੀਗੇ, ਪਹਿਲਾਂ ਤੁਹਾਡੇ ਪਸ਼ੂ ਦੇਖਣੇ ਸੀ ਆਪਾਂ, ਫਿਰ ਉਸ ਤੋਂ ਬਾਅਦ ਇੱਕ ਤੁਹਾਨੂੰ ਚੰਗੀ ਨਿਊਟ੍ਰੀਸ਼ਨ ਬਾਰੇ ਆਪਾਂ ਦੱਸਿਆ ਵੀ ਆਹ ਚੰਗੀ ਖੁਰਾਕ ਆ, ਠੀਕ ਆ, ਪਾਓ ਤੇ ਆਪਣੇ ਪਸ਼ੂਆਂ ਨੂੰ ਤੰਦਰੁਸਤ ਕਰੋ।
ਆਹ ਮੇਨ ਗੱਲ ਤੇ ਇਹ
ਤੁਸੀਂ ਕਾਲ ਤਾਂ ਸਾਨੂੰ ਇਸ ਦੇ ਅਕੋਰਡਿੰਗ ਕਰੀ ਸੀ ਨਾ ਵੀ ਸਾਡੇ ਪਸ਼ੂ ਪ੍ਰੋਬਲਮ ਚੱਲ ਰਹੇ ਨੇ ਤੇ।
ਆ ਮੈਂ ਰਿਪੀਟ ਚੱਲਦੇ ਨੇ ਐਨੀਮਲ ਤੇ, ਕੁਛ ਦੇ ਐਨੀਮਲ ਥੋੜੇ ਅਬਾਊਟ ਕਰ ਗਏ ਇਹ।
ਹਾਂਜੀ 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 ਹਾਂਜੀ।
ਕੁਛ ਐਨੀਮਲ ਇਹਨਾਂ ਦੇ ਮੇਨ ਡਾਈਟ ਦੇ ਕਰਕੇ ਦੋ ਤਿੰਨ ਐਨੀਮਲ ਸਿਸਟਿਕ ਓਵਰੀ ਦੇ ਵਿੱਚ ਸੀਗੇ, ਉਹਨਾਂ ਨੂੰ ਵੀ ਟ੍ਰੀਟਮੈਂਟ ਦਿੱਤਾ ਆਪਾਂ, ਤੇ ਆਉਣ ਵਾਲੇ ਟਾਈਮ 'ਚ ਉਹ ਵੀ ਕਨਸੀਵ ਹੋ ਜਾਣਗੇ ਵੀਰ।
ਇਹ ਮੇਨ ਕਾਰਨ
ਇਹ ਸਾਰਾ ਕੁਝ ਜੋ ਵੀ ਖੜਾ ਇਹ ਨਿਊਟ੍ਰੀਸ਼ਨ ਤੇ ਹੀ ਖੜਾ ਹੈਗਾ। ਜੇ ਆਪਾਂ ਗੱਲ ਕਰੀਏ ਹੁਣ ਇੱਥੇ ਵੀ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ ਨਿਊਟ੍ਰੀਸ਼ਨ ਨਾਲ, ਫੀਡ ਆ ਗਈ ਜੋ ਰਿਪੀਟਰ ਪਸ਼ੂ ਨੂੰ ਕਿਵੇਂ ਸਹੀ ਕਰ ਸਕਦੀ ਹੈ, ਜਾਂ ਆਪਾਂ ਜਿਹੜੇ ਫੈਟ ਐਸਐਨਐਫ ਆ, ਜਾਂ ਆਪਣੇ ਪਸ਼ੂ ਬੋਡੀ ਸਕੋਰ ਤੋੜਦੇ ਆ, ਜਾਂ ਆਪਣੇ ਹੋਮੋਪ੍ਰੋਟੋਜੋਆ ਚ ਇਹਨਾਂ ਦੇ ਪਸ਼ੂ ਦੋ ਹੋਮੋਪ੍ਰੋਟੋਜੋਆ ਡਿਜ਼ੀਜ਼ ਚ ਵੀ ਨੇ। ਇੱਥੇ ਦੇਖੋ ਜਿਹੜੀ ਫੀਡ ਹੈ ਆਪਣੀ ਮੈਪਲੀ ਦੀ ਕੋਈ ਵੀ, ਜੇ ਆਪਣੀ ਖੁਰਾਕ ਸਹੀ ਹੋਊਗੀ, ਆਪਾਂ ਉਹਦਾ ਲਿਵਰ ਸਹੀ ਕਰ ਲਾਂਗੇ। ਸਭ ਤੋਂ ਪਹਿਲਾਂ ਤਾਂ ਲਿਵਰ ਤੇ ਗੱਲ ਹੁੰਦੀ, ਲਿਵਰ ਸਹੀ ਕਰ ਲਾਂਗੇ ਜੇ ਆਪਾਂ, ਉਹਦਾ ਮਿਹਦਾ ਸਹੀ ਹੋਊਗਾ, ਉਹਦਾ ਪੀਐਚ ਸਹੀ ਮੇਨਟੇਨ ਹੋਊਗਾ, ਤਾਂ ਆਪਾਂ ਸਮਝ ਲਓ ਪਸ਼ੂ ਦੀਆਂ 80% ਬਿਮਾਰੀਆਂ ਖਤਮ ਕਰਤੀਆਂ। ਜੇ ਲਿਵਰ ਸਹੀ ਹੋ ਗਿਆ ਤਾਂ ਉਸ ਦੀ ਪਸ਼ੂ ਦੀ ਡਿਫੈਂਸ ਇੰਨੀ ਸਟਰੋਂਗ ਹੋ ਜਾਂਦੀ ਹੈ ਕਿ ਉਹ ਕਿਸੇ ਵੀ ਬਿਮਾਰੀ ਨਾਲ ਲੜ ਸਕਦਾ ਆਪਣੇ ਆਪ। ਹੁਣ ਇੱਥੇ ਜੇ ਆਪਾਂ ਕਹਿੰਦੇ ਖੂਨੀ ਪਰਜੀਵੀ ਬਿਮਾਰੀ ਹੈ, ਮੈਂ ਬਹੁਤ ਸਾਰੀਆਂ ਵੀਡੀਓ 'ਚ ਕਹਿ ਦਿੰਦਾ ਵੀ ਆਪਾਂ ਫੀਡ ਨਾਲ ਬਿਮਾਰੀਆਂ ਦਾ ਸੋਲੂਸ਼ਨ ਕਰ ਸਕਦੇ ਹਾਂ, ਹੋਰ ਦਵਾਈਆਂ ਨਾਲ ਹੱਲ ਨਹੀਂ ਹੁੰਦਾ ਇਹਦਾ। ਤਾਂ ਉਹ ਕਾਰਨ ਇਹ ਹੈ ਵੀ ਆਪਾਂ ਉਹਦੀ ਡਿਫੈਂਸ ਇੰਨੀ ਸਟਰੋਂਗ ਕਰ ਦਿੰਦੇ ਹਾਂ, ਉਹਦੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਆ ਜੋ ਉਸਦਾ ਇਮਿਊਨ ਸਿਸਟਮ ਆ, ਇਮਿਊਨਿਟੀ ਬੋਲਦੇ ਹਾਂ ਜਿਸ ਨੂੰ ਆਪਾਂ, ਉਹ ਇੰਨੀ ਸਟਰੋਂਗ ਕਰ ਦਿੰਦੇ ਆ ਵੀ ਜੇ ਕਿਸੇ ਤਰ੍ਹਾਂ ਦੀ ਬਿਮਾਰੀ ਆਉਂਦੀ ਹੈ, ਮਸਟਾਈਟਸ ਆ ਜਾਂ ਹੋਮੋਪ੍ਰੋਟੋਜੋਆ ਡਿਜ਼ੀਜ਼ ਆ, ਉਹ ਓਨਾ ਇਫੈਕਟ ਨਹੀਂ ਕਰ ਪਾਉਂਦੀ ਪਸ਼ੂ ਨੂੰ, ਜਾਂ ਉਹ ਪੈਰਾਸਾਈਟ ਬਲੱਡ 'ਚ ਹੀ ਰਹਿੰਦਾ ਗਾ, ਉਹ ਉਹਤੇ ਅਟੈਕ ਨਹੀਂ ਕਰ ਪਾਉਂਦਾ ਜਾਂ ਉਹਦਾ ਨੁਕਸਾਨ ਨਹੀਂ ਕਰਦਾ। ਉਹਨਾਂ ਨੇ ਦੋ ਪਸ਼ੂ ਪੋਜ਼ਿਟਿਵ ਨੇ, ਉਹ ਥੋੜੇ ਲੋਡ ਚੱਲ ਰਹੇ ਨੇ, ਉਹ ਵੀ ਠੀਕ ਹੋ ਜਾਣਗੇ। ਬੋਡੀ ਸਕੋਰ ਕਾਫੀ ਡਾਊਨ ਆ ਵੀਰਾਂ ਦਾ, ਜੇ ਵੀਰ ਜੁੜ ਕੇ ਚੱਲਣਗੇ ਤਾਂ ਆਪਾਂ ਇਹਨਾਂ ਦਾ ਲਗਭਗ ਸਾਰੇ ਸਹੀ ਕਰ ਲਾਂਗੇ। ਹਾਂਜੀ ਵੀਰ, ਆਪਾਂ ਕੀ ਤੁਸੀਂ ਐਕਸਪੈਕਟ ਕਰ ਸਕਦੇ ਤੁਹਾਡੇ ਤੋਂ ਵੀ ਤੁਸੀਂ ਹੁਣ ਅੱਗੇ ਜੁੜ ਕੇ ਚੱਲੋਗੇ ਜਾਂ ਤੁਸੀਂ ਕਿਵੇਂ?
ਹਾਂ ਡਾਕਟਰ ਸਾਹਿਬ, ਚਲੋ ਜਿਹੜੇ ਦਾ ਤੁਸੀਂ ਟਾਈਮ ਦਿੱਤਾ 3 ਮਹੀਨਿਆਂ ਦਾ, ਵੀ 3 ਮਹੀਨੇ ਤੱਕ ਤੁਸੀਂ ਸਾਡੀ ਫੀਡ ਵਰਤੋ, 3 ਮਹੀਨੇ ਤੱਕ ਤੁਹਾਨੂੰ ਦੱਸਣ ਦੀ ਲੋੜ ਨਹੀਂ ਵੀ ਡੰਗਰ ਆਪਣੇ ਆਪ ਦੱਸਣਗੇ ਵੀ ਕੀ ਰਿਜ਼ਲਟ ਆਇਆ, ਹੈਨਾ।
ਹਾਂਜੀ, ਹਾਂਜੀ ਹਾਂਜੀ ਹਾਂਜੀ
ਤੇ ਚਲੋ ਜਿੱਦਾਂ ਚਿਰ ਤੁਸੀਂ ਤਿੰਨ ਦੇ ਚਾਰ, ਚਲੋ ਜਦੋਂ ਆਪਾਂ ਨੂੰ ਇੰਪਰੂਵਮੈਂਟ ਲੱਗਣ ਡਿਆ ਵੀ ਫਿਰ ਬੰਦਾ ਆਪਣੇ ਆਪ ਜੁੜਿਆ ਹੀ ਜੁੜਿਆ ਵਾ, ਤੇ ਜਿੰਨਾ ਚਿਰ ਬੰਦੇ ਨੂੰ ਕੋਈ ਫਰਕ ਨਹੀਂ ਤਾਂ ਉਦੋਂ ਉਦੋਂ ਤੱਕ ਬੰਦਾ ਡਾਵਾਂ ਡੋਲ ਹੁੰਦਾ ਵੀ ਯਾਰ ਆਪਾਂ ਇਹ ਚੀਜ਼ ਵਰਤਦੇ ਪਏ ਇੰਨਾ ਟਾਈਮ ਹੋ ਗਿਆ ਵੀ ਸਾਨੂੰ ਕੋਈ ਇੰਪਰੂਵਮੈਂਟ ਨਹੀਂ ਆਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਧੰਨਵਾਦ ਵੀਰੇ। ਠੀਕ ਹੈ ਜੀ, ਵੀ ਆਪਣਾ ਜੋ ਫਾਰਮ ਆਡਿਟ ਦਾ ਹੁੰਦਾ, ਜੋ ਆਪਣਾ ਇੱਕ ਫਾਰਮ ਆਡਿਟ ਟਾਈਟਲ ਹੈਗਾ, ਉਸ ਦਾ ਮਤਲਬ ਹੁੰਦਾ ਵੀ ਫਾਰਮ ਨੂੰ ਘੋਖਣਾ, ਅਸਲ ਲੱਭਣੇ ਕੀ ਕਾਰਨ ਆ, ਕਿਉਂ ਫੇਲੀਅਰ ਵੱਲ ਜਾ ਰਿਹਾ, ਕਿਉਂ ਲਾਸ ਹੋ ਰਿਹਾ ਡੇਅਰੀ ਫਾਰਮਰ ਨੂੰ, ਕਿਉਂ ਵਾਰ-ਵਾਰ ਰਿਪੀਟ ਕਰਦੇ ਆ ਪਸ਼ੂ, ਕਿਉਂ ਲੈਮਨਸ ਵੱਲ ਜਾਂਦੇ ਆ, ਮਸਟੈਟਸ ਵੱਲ ਜਾਂਦੇ ਆ, ਜਾਂ ਖੂਨ ਕਿਉਂ ਘਟਦਾ ਗਾਵਾਂ ਦਾ। ਉਹ ਚੀਜ਼ਾਂ ਆਪਾਂ ਲੱਭ ਕੇ, ਅਸਲ ਕਾਰਨ ਲੱਭ ਕੇ, ਉਸ ਦਾ ਸੋਲਿਊਸ਼ਨ ਦੱਸ ਕੇ ਫਾਰਮਰ ਨੂੰ, ਜ਼ਰੂਰੀ ਨਹੀਂ ਵੀ ਆਪਾਂ ਟਰੀਟਮੈਂਟ ਕਰਕੇ ਕਾਮਯਾਬ ਕਰ ਸਕਦੇ ਹਾਂ, ਆਪਾਂ ਨਿਊਟ੍ਰੀਸ਼ਨ ਸਹੀ ਕਰਕੇ ਸਾਰਾ ਕੁਝ ਇਹ ਸਹੀ ਕਰ ਸਕਦੇ ਹਾਂਗੇ, ਬਿਮਾਰੀਆਂ ਤੋਂ ਆਪਾਂ ਬਚਾਅ ਕਰ ਸਕਦੇ ਹਾਂ ਪਸ਼ੂ ਦਾ। ਤੇ ਫਾਰਮ ਆਡਿਟ ਦਾ ਆਪਣਾ ਇਹੀ ਹੁੰਦਾ ਟਾਈਟਲ ਦਾ ਮਤਲਬ ਵੀ ਆਪਾਂ ਫਾਰਮ ਆਡਿਟ ਕਰਕੇ ਹੀ ਫੀਡ ਪਾਉਂਦੇ ਹਾਂ। ਇਸ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਪਹਿਲਾਂ ਕਿਸ ਲੈਵਲ ਤੇ ਚੱਲ ਰਿਹਾ। ਹੁਣ ਇਹਨਾਂ ਦੇ ਐਸਿਡੋਸਿਸ 'ਚ ਨੇ ਪਸ਼ੂ, ਪਹਿਲਾਂ ਆਪਾਂ ਨੂੰ ਐਸਿਡੋਸਿਸ ਚੋਂ ਕੱਢਣੇ ਜ਼ਰੂਰੀ ਆ, ਫੇਰ ਹੀ ਫੀਡ ਇੱਥੇ ਪੂਰਾ ਕੰਮ ਕਰ ਸਕਦੀ ਹੈ। ਜੋ ਵੀ ਐਂਡ ਤੱਕ ਜੁੜੇ ਨੇ ਸਭ ਦਾ ਧੰਨਵਾਦ। ਜੇ ਚੰਗੀ ਲੱਗੇ ਅੱਗੇ ਸ਼ੇਅਰ ਕਰਨਾ ਜੀ, ਜੇ ਹੋਰ ਕੋਈ ਸਵਾਲ ਆ ਤੁਸੀਂ ਕਮੈਂਟ ਕਰ ਸਕਦੇ ਹੋ, ਤੇ ਜੇ ਕਿਸੇ ਤਰ੍ਹਾਂ ਦਾ ਕੋਈ ਆਪਣਾ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਮੇਰੇ ਪਰਸਨਲ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਆ ਮੇਰਾ 98721 87537। ਠੀਕ ਹੈ ਜੀ, ਓਕੇ, ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ।